ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਿਛਲੇ ਦਿਨੀ ਸੱਕੀ ਕਿਰਨ ਨਾਲੇ ਅਤੇ ਰਾਵੀ ਦਰਿਆ ਦੇ ਪਾਣੀ ਕਾਰਨ ਪੰਜ ਪਿੰਡ ਨਬੀ ਨਗਰ, ਦਬੁਰਜੀ, ਰਾਮਪੁਰ, ਬਰਿਆਰ ਅਤੇ ਰਣਸੀਕੇ ਤਲਾ ਦੀ ਤਬਾਹੀ ਹੋਈ ਹੈ। ਕਰੀਬ ਪੰਦਰਾਂ ਸੌ ਏਕੜ ਜ਼ਮੀਨ ਜਿਸ ਨੂੰ ਯੰਗ ਇਨੋਵੇਟਿਵ ਫਾਰਮਰ ਵੱਲੋਂ ਗੋਦ ਲਿਆ ਹੋਇਆ ਹੈ ਅਤੇ ਇਹਨਾਂ ਖੇਤਾਂ ਵਿੱਚ ਅੱਜ ਆਰਟੀਓ ਮੈਡਮ ਨਵਜੋਤ ਸ਼ਰਮਾ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਮੈਡਮ ਨਵਜੋਤ ਨੇ ਕਿਹਾ ਕਿ ਉਹ ਯੰਗ ਇਨੋਵੇਟਿਵ ਫਾਰਮਰ ਦਾ ਧੰਨਵਾਦ ਕਰਦੇ ਹਨ। ਹੜ੍ਹ ਪ੍ਰਭਾਵਿਤ ਪਿੰਡਾਂ ਦੀ ਮਦਦ ਕਰਨਾ ਸੰਸਥਾ ਦਾ ਸ਼ਲਾਘਾਯੋਗ ਕਦਮ ਹੈ। ਉਹਨਾਂ ਕਿਹਾ ਕਿ ਮੈਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ, ਡੀਸੀ ਸਾਹਿਬ ਵੱਲੋਂ ਯੰਗ ਇਨੋਵੇਟਿਵ ਫਾਰਮਰ ਗਰੁੱਪਸ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਂਝਾ ਉਪਰਾਲਾ ਮਿਸ਼ਨ ਦੇ ਅਧੀਨ ਜਿੰਨੀਆਂ ਵੀ ਐਨਜੀਓਜ਼ ਗਰਾਊਂਡ ਲੈਵਲ ਤੇ ਹੜ੍ਹ ਪੀੜਤ ਪਰਿਵਾਰਾਂ ਲਈ, ਲੋਕਾਂ ਲਈ, ਸਾਡੇ ਪਿੰਡਾਂ ਦੀ, ਸਾਡੀ ਕਮਿਊਨਿਟੀਜ਼ ਲਈ ਕੰਮ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ, ਡੀਸੀ ਸਰ ਵੱਲੋਂ ਯੰਗ ਇਨੋਵੇਟਿਵ ਫਾਰਮਰ ਗਰੁੱਪਸ ਦੀ ਪੂਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਸਾਂਝਾ ਉਪਰਾਲਾ ਮਿਸ਼ਨ ਦੇ ਤਹਿਤ ਜਿੰਨੀਆਂ ਵੀ ਐਨਜੀਓਜ਼ ਗਰਾਊਂਡ ਲੈਵਲ ਤੇ ਹੜ੍ਹ ਪੀੜਤ ਪਰਿਵਾਰਾਂ ਲਈ, ਲੋਕਾਂ ਲਈ, ਸਾਡੇ ਪਿੰਡਾਂ ਲਈ, ਸਾਡੀ ਕਮਿਊਨਿਟੀਜ਼ ਲਈ ਕੰਮ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਕੰਮ ਅੱਜ ਅਸੀਂ ਆ ਕੇ ਦੇਖਿਆ ਹੈ, ਬਹੁਤ ਸ਼ਲਾਘਾਯੋਗ ਹੈ ਔਰ ਇਹ ਫਾਰਮਿੰਗ ਲਈ ਜੋ ਅਸਿਸਟੈਂਸ ਪ੍ਰੋਵਾਈਡ ਕਰ ਰਹੇ ਨੇ, ਉਹਦੇ ਨਾਲ ਜਿਨ੍ਹਾਂ ਨੂੰ ਹੜ੍ਹਾਂ ਕਰਕੇ ਲਾਸ ਹੋਇਆ ਹੈ, ਉਹਨਾਂ ਨੂੰ ਰਿਕਵਰ ਕਰਨ ਦੇ ਵਿੱਚ ਬਹੁਤ ਮਦਦ ਮਿਲ ਰਹੀ ਹੈ। ਬਹੁਤ ਬਹੁਤ ਧੰਨਵਾਦ।
ਇਸ ਮੌਕੇ ਤੇ ਗੁਰਬਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਕਣਕ ਬੀਜਣ ਲਈ ਇੱਕਦਮ ਸਟੀਕ ਪੈਕੇਜ ਬਾਰੇ ਵਿਚਾਰ ਚਰਚਾ ਕਰਕੇ ਤੈਅ ਕੀਤਾ ਗਿਆ ਹੈ ਕਿ ਕਿੰਨਾ ਬੀਜ, ਡੀਜ਼ਲ, ਦਵਾਈਆਂ ਅਤੇ ਖਾਦਾਂ ਪ੍ਰਤੀ ਕਿੱਲਾ ਵਰਤੀਆਂ ਜਾਣਗੀਆਂ ਅਤੇ ਉਹਨਾਂ ਦਾ ਪ੍ਰਬੰਧ ਕਿੰਨੇ ਸਾਧਨਾਂ ਦੀ ਲੋੜ ਪਵੇਗੀ। ਉਹਨਾਂ ਦੱਸਿਆ ਕਿ ਖਾਦਾਂ ਦੀ ਮਾਤਰਾ ਸਹੀ ਰੂਪ ਵਿੱਚ ਪਾਉਣ ਲਈ ਪੰਜ ਪਿੰਡਾਂ ਦੀ ਜ਼ਮੀਨ ਵਿੱਚੋਂ ਮਿੱਟੀ ਪਰਖ ਲਈ ਟੈਸਟ ਵਾਸਤੇ ਨਮੂਨੇ ਵੀ ਲਏ ਜਾ ਰਹੇ ਹਨ। ਖੜ੍ਹੀ ਖਰਾਬ ਫਸਲ ਉੱਤੇ ਵੇਸਟ ਡੀਕੰਪੋਜ਼ਰ ਦੀ ਸਪਰੇਅ ਕਰਕੇ ਉਸ ਨੂੰ ਰੋਟਾਵੇਟਰ ਨਾਲ ਮਿੱਟੀ ਵਿੱਚ ਮਿਲਾ ਕੇ ਟੈਸਟ ਕੀਤਾ ਜਾ ਰਿਹਾ ਹੈ ਕਿ ਇਹ ਪਰਾਲੀ ਨੂੰ ਕਿੰਨਾ ਡੀਕੰਪੋਜ਼ ਕਰ ਸਕਦਾ ਹੈ। ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪਨ ਦੀ ਰਿਪੋਰਟ, Punjabi Jagran.